ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਪਾਵਨ ਪਵਿੱਤਰ ਸ਼ਲੋਕ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਫੁਰਮਾਨ ਕਰਦੇ ਹਨ, ਸਰਗੁਣ ਨਿਰਗੁਣ ਨਿਰੰਕਾਰ ਤਿੰਨੋਂ ਰੂਪ ਨੇ। ਸਰਗੁਣ, ਸਰਗੁਣ ਦਾ ਮਤਲਬ ਹੈ ਤ੍ਰਿਗੁਣੀ ਮਾਇਆ ਦਾ ਰੂਪ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਜਿਹਦੇ ਵਿੱਚ ਸੰਸਾਰ ਜੀ ਰਿਹਾ। ਕੋਈ ਚੰਗੇ ਕਰਮ ਕਰ ਰਿਹਾ, ਕੋਈ ਮੰਦੇ ਕਰਮ ਕਰ ਰਿਹਾ, ਸੰਸਾਰ ਇਹਨਾਂ ਕਰਮਾਂ ਦੇ ਵਿੱਚ ਜੀ ਰਿਹਾ। ਕਹਿਣ ਲੱਗੇ ਇਹਨਾਂ ਦੇ ਵਿੱਚ ਵੀ ਉਹ ਆਪ ਵਰਤਦਾ ਹੈ, ਚੰਗੇ ਮਾੜੇ ਵਿੱਚ ਵੀ ਆਪ ਵਰਤ ਰਿਹਾ ਹੈ। ਸਰਗੁਣ ਤੇ ਅੱਗੇ ਹੈ ਨਿਰਗੁਣ। ਨਿਰਗੁਣ ਦਾ ਮਤਲਬ ਹੈ ਇਹਨਾਂ ਤਿੰਨਾਂ ਗੁਣਾਂ ਤੋਂ ਰਹਿਤ। ਇਹਨਾਂ ਤਿੰਨਾਂ ਤੋਂ ਰਹਿਤ ਵੀ ਉਹ ਆਪ ਹੀ ਹੈ। ਨਿਰੰਕਾਰ, ਨਿਰੰਕਾਰ ਦਾ ਮਤਲਬ ਹੈ ਉਹ ਪਰਮਾਤਮਾ ਆਪ ਆਕਾਰ ਤੋਂ ਰਹਿਤ, ਨਿਰੰਕਾਰ ਨਿਰਆਕਾਰ, ਜਿਹਦਾ ਕੋਈ ਆਕਾਰ ਨਾ ਹੋਵੇ, ਜਿਹਦੇ ਬਾਰੇ ਜਾਪ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਾਹਿਨ ਜਿਹ। ਕੋਈ ਚੱਕਰ ਚਿੰਨ੍ਹ ਨਹੀਂ, ਕੋਈ ਜਾਤ ਪਾਤ ਨਹੀਂ, ਕੋਈ ਰੂਪ ਰੰਗ ਨਹੀਂ, ਕੋਈ ਇਹਨਾਂ ਤਿੰਨਾਂ ਤੋਂ ਰਹਿਤ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਨਿਰੰਕਾਰ ਭਾਵ ਅਕਾਲ, ਆਕਾਰ ਰਹਿਤ ਅਕਾਲ ਪੁਰਖ ਵਾਹਿਗੁਰੂ, ਉਹ ਤ੍ਰਿਗੁਣੀ ਮਾਇਆ ਦਾ ਰੂਪ ਭਾਵ ਜਗਤ ਰੂਪ ਵਿੱਚ ਵੀ ਹੈ ਤੇ ਮਾਇਆ ਦੇ ਤਿੰਨਾਂ ਗੁਣਾਂ ਤੋਂ ਪਰੇ ਵੀ ਹੈ। ਉਹ ਅਫੁਰ ਅਵਸਥਾ ਵਿੱਚ ਟਿਕਿਆ ਹੋਇਆ ਆਪ ਹੀ ਹੈ। ਸੁੰਨ ਸਮਾਧੀ ਆਪ, ਸੁੰਨ ਸਮਾਧੀ ਦਾ ਮਤਲਬ ਹੈ ਟਿਕਾਊ ਦੀ ਅਵਸਥਾ, ਜਿੱਥੇ ਸੁੰਨ ਹੋਵੇ, ਜਿੱਥੇ ਕੋਈ ਫੁਰਨਾ ਨਾ ਹੋਵੇ, ਜਿੱਥੇ ਕੋਈ ਫੁਰਨਾ ਨਾ ਮਨ ਦੇ ਵਿੱਚ ਉੱਠੇ। ਕਹਿਣ ਲੱਗੇ ਉਹ ਜਗ੍ਹਾ ਤੇ ਵੀ ਉਹ ਆਪ ਵਰਤ ਰਿਹਾ। ਪਰਮਾਤਮਾ ਕਹਿਣ ਦੀ ਗੱਲ ਕੀ ਵੀ ਜੇ ਮੈਂ ਸਿੱਧੇ ਜਿਹੇ ਦੇ ਸਰਲ ਭਾਸ਼ਾ ਚ ਅਰਥ ਕਰਾਂ, ਉਹ ਪਰਮਾਤਮਾ ਸੰਸਾਰ ਦੇ ਕਣ ਕਣ ਦੇ ਵਿੱਚ ਵਰਤ ਵੀ ਰਿਹਾ ਹੈ ਤੇ ਇਹਦੇ ਤੋਂ ਪਾਸੇ ਵੀ ਹੈ। ਹੁਣ ਜੇ ਲੱਭਣ ਲੱਗ ਜਾਈਏ ਵੀ ਕਿੱਥੇ ਕਿੱਥੇ ਬੈਠਾ ਹੈ, ਉਹ ਲੱਭਣਾ ਵੀ ਨਹੀਂ, ਪਰ ਹੈ ਵੀ ਮੌਜੂਦ। ਅਗਲੇ ਬਚਨ ਵਿੱਚ ਕਹਿਣ ਲੱਗੇ, ਆਪਣ ਕੀਆ ਨਾਨਕਾ, ਉਸ ਪਰਮਾਤਮਾ ਨੇ ਆਪਣੇ ਸੰਸਾਰ ਨੂੰ, ਜਗਤ ਨੂੰ ਬਣਾਇਆ। ਕੀਆ ਦਾ ਮਤਲਬ ਹੈ ਬਣਾਇਆ। ਉਹਨੇ ਆਪ ਹੀ ਇਹ ਸੰਸਾਰ ਨੂੰ, ਜਗਤ ਨੂੰ ਪੈਦਾ ਕੀਤਾ। ਆਪੇ ਹੀ ਫਿਰ ਜਾਪ, ਤੇ ਆਪ ਹੀ ਆਪਣੇ ਜੀਵਾਂ ਦੇ ਵਿੱਚ ਬੈਠ ਕੇ ਆਪਣਾ ਜਾਪ ਕਰਵਾ ਰਿਹਾ ਹੈ।
ਜਾਪ ਕਰ ਵੀ ਆਪ ਰਿਹਾ, ਕਰਵਾ ਵੀ ਆਪ ਰਿਹਾ, ਜਪ ਵੀ ਰਿਹਾ। ਕਹਿਣ ਲੱਗੇ ਉਹ ਵਿੱਚ ਵਰਤ ਰਿਹਾ, ਹਰ ਇੱਕ ਚੀਜ਼ ਦੇ ਵਿੱਚ ਵਰਤ ਰਿਹਾ। ਅਸਲ ਦੇ ਵਿੱਚ ਇਸ ਅਸ਼ਟਪਦੀ ਦਾ ਸਾਰੀ ਦੀ ਸਾਰੀ ਦਾ ਜਿਹੜਾ ਭਾਵ ਹੈ ਨਾ, ਉਹ ਇਹੀ ਨਿਕਲਣਾ ਕਿ ਪ੍ਰਮਾਤਮਾ ਹਰ ਜਗ੍ਹਾ ਤੇ ਹਰ ਇੱਕ ਕਣ ਦੇ ਵਿੱਚ ਆਪ ਮੌਜੂਦ ਹੈ ਤੇ ਵਰਤ ਰਿਹਾ। ਅੱਗੇ ਅਸ਼ਟਪਦੀ ਸ਼ੁਰੂ ਹੁੰਦੀ ਹੈ, ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ ਹੋਤਾ। ਕਹਿਣ ਲੱਗੇ ਜਦੋਂ ਪਰਮਾਤਮਾ ਨੇ ਜਗਤ ਦੇ ਜੀਆਂ ਦੀ ਅਜੇ ਕੋਈ ਸ਼ਕਲ, ਕੋਈ ਕੁਛ ਨਹੀਂ ਸੀ ਬਣਾਇਆ, ਕੋਈ ਸੰਸਾਰ ਦੀ ਰਚਨਾ ਹੀ ਨਹੀਂ ਸੀ ਕੀਤੀ। ਜਬ ਆਕਾਰ ਇਹ ਕਛ ਨਾ ਦ੍ਰਿਸ਼ਟੇਤਾ, ਦ੍ਰਿਸ਼ਟੇਤਾ ਦਾ ਮਤਲਬ ਹੈ ਦਿਸਣਾ। ਜਦੋਂ ਕੋਈ ਵੀ ਆਕਾਰ ਦਿਸ ਨਹੀਂ ਸੀ ਰਿਹਾ, ਕੋਈ ਸਰੂਪ ਦਿਸ ਨਹੀਂ ਸੀ ਰਿਹਾ, ਕੋਈ ਜੀਵ ਨਹੀਂ ਸੀ ਹੈਗਾ ਧਰਤੀ ਤੇ, ਕਹਿਣ ਲੱਗੇ ਪਾਪ ਪੁੰਨ ਤਬ ਕਹਤੇ ਹੋਤਾ, ਉਦੋਂ ਨਾ ਤੇ ਕੋਈ ਪਾਪ ਕਰਨ ਵਾਲਾ ਸੀ, ਨਾ ਕੋਈ ਪੁੰਨ ਕਰਨ ਵਾਲਾ ਸੀ। ਇਹ ਵੀ ਤਾਂ ਜੀਵਾਂ ਤੋਂ ਬਾਅਦ ਹੀ ਸ਼ੁਰੂ ਹੋਇਆ ਨਾ ਸਾਰਾ ਕੁਝ। ਜਦੋਂ ਜੀਵ ਪੈਦਾ ਹੋਏ, ਇਹਨਾਂ ਜੀਵਾਂ ਨੇ ਕਈ ਲੋਕ ਪਾਪ ਕਰਨ ਲੱਗੇ, ਕਈ ਪੁੰਨ ਕਰਨ ਲੱਗੇ। ਪਰ ਜਦੋਂ ਜੀਵ ਹੈ ਹੀ ਨਹੀਂ ਸੀ ਜਿਸ ਜਗ੍ਹਾ ਤੇ, ਉੱਥੇ ਪਾਪ ਪੁੰਨ ਦਾ ਕਨਸੈਪਟ ਵੀ ਨਹੀਂ ਸੀ। ਫਿਰ ਅਗਲਾ ਬਚਨ ਕਹਿਣ ਲੱਗੇ, ਜਬ ਧਾਰੀ ਆਪਣ ਸੁਨ ਸਮਾਦ, ਤਬ ਬੈਰ ਵਿਰੋਧ ਕਿਛ ਸੰਗ ਕਮਾਤ। ਜਦੋਂ ਕਹਿੰਦੇ ਪ੍ਰਭੂ ਨੇ ਆਪ ਸੁਨ ਸਮਾਧੀ ਧਾਰਨ ਕੀਤੀ ਹੋਈ ਸੀ, ਕਿਸੇ ਫੁਰਨੇ ਤੋਂ ਰਹਿਤ ਅਫੁਰ ਅਵਸਥਾ ਵਾਲੀ ਸਮਾਧੀ ਜਿਹਨੂੰ ਕਹਿੰਦੇ ਆ, ਉਹ ਸਮਾਧੀ ਦੇ ਵਿੱਚ ਆਪ ਬਿਰਾਜਮਾਨ ਸੀ। ਜਦੋਂ ਆਪਣੇ ਵਿੱਚ ਆਪ ਹੀ ਟਿਕਿਆ ਹੋਇਆ ਸੀ, ਜਿਹਨੂੰ ਸੈਭੰ ਆਪਾਂ ਪੜ੍ਹਦੇ ਆ ਨਾ ਮੂਲ ਮੰਤਰ ਦੇ ਅੰਦਰ, ਅਜੂਨੀ ਸੈਭੰ ਗੁਰ ਪ੍ਰਸਾਦ। ਸੈਭੰ ਦਾ ਮਤਲਬ ਹੈ ਸਵੈੰ, ਸਵੈਮ ਹਿੰਦੀ ਦਾ ਸ਼ਬਦ ਹੈ, ਵੈਸੇ ਸੰਸਕ੍ਰਿਤ ਦਾ ਸ਼ਬਦ ਹੈ, ਉਹਦੇ ਤੋਂ ਹਿੰਦੀ ਚ ਸਵੈਮ। ਸਵੈਮ ਦਾ ਮਤਲਬ ਹੁੰਦਾ ਹੈ ਹਿਮਸੈਲਫ, ਆਪਣੇ ਆਪ ਤੋਂ, ਜਿਹਦਾ ਕੋਈ ਦੂਸਰਾ ਸੈਕੰਡ ਪਰਸਨ ਨਾ ਸਰੂਪ ਹੋਵੇ। ਜਬ ਧਾਰੀ ਆਪਣ ਸੁਨ ਸਮਾਦ, ਜਦੋਂ ਆਪਣੇ ਵਿੱਚ ਆਪ ਹੀ ਸਮਾਇਆ ਹੋਇਆ ਸੀ, ਸੈਭੰ ਸੀ। ਅਗਲਾ ਬਚਨ ਹੈ, ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਉਸ ਵੇਲੇ ਕਿਸ ਨੇ ਕਿਸੇ ਨਾਲ ਵੈਰ ਵਿਰੋਧ ਕਮਾਉਣਾ ਸੀ, ਜਦੋਂ ਹੈ ਹੀ ਕੋਈ ਨਹੀਂ ਸੀ, ਨਾ ਪਾਪ ਸੀ, ਨਾ ਪੁੰਨ ਸੀ, ਨਾ ਵੈਰ ਸੀ, ਨਾ ਵਿਰੋਧ ਸੀ, ਕੇਵਲ ਪ੍ਰਮਾਤਮਾ ਦਾ ਸਰੂਪ ਸੀ। ਕਹਿਣ ਦਾ ਭਾਵ ਇਹ ਜ਼ਰੂਰੀ ਨਹੀਂ ਕਿ ਹੁਣ ਆਪਾਂ ਪਾਪ ਪੁੰਨ ਕਰਨ ਲੱਗੇ ਹਾਂ ਤੇ ਹੁਣ ਇਹਨਾਂ ਦੇ ਨਿਬੇੜੇ ਕਰਨ ਲਈ ਪ੍ਰਮਾਤਮਾ ਉਹਨੂੰ ਆਉਣਾ ਪਿਆ। ਪਰਮਾਤਮਾ ਤਾਂ ਉਦੋਂ ਵੀ ਸੀ ਜਦੋਂ ਕੁਝ ਵੀ ਨਹੀਂ ਸੀ। ਇਹ ਕਹਿਣ ਦਾ ਵੈਸੇ ਮਤਲਬ, ਜੇ ਮੈਂ ਸਿੱਧੇ ਜੇ ਮੈਂ ਕੋਸ਼ਿਸ਼ ਕਰਦਾ ਕਿ ਸਰਲ ਜਿਹੀ ਭਾਸ਼ਾ ਦੇ ਵਿੱਚ ਅਰਥ ਕਰਾਂ ਤਾਂ ਕਿ ਹਰ ਇੱਕ ਨੂੰ ਸਹਿਜੇ ਸਮਝ ਆ ਜਾਣ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਜਬ ਇਸ ਕਾ ਬਰਨ ਚਿਹਨ ਨਾ ਜਾਪਤ, ਤਬ ਬੈਰ ਹਰਖ ਸੋਗ ਕੋ ਕਿਸੇ ਵਿਆਪਤ। ਜਿਸ ਵੇਲੇ ਕਹਿਣ ਲੱਗੇ ਇਸ ਜਗਤ ਦਾ ਕੋਈ ਰੂਪ ਰੰਗ ਕੁਝ ਵੀ ਨਹੀਂ ਸੀ। ਜਬ ਇਸ ਕਾ ਵਰਨ, ਵਰਨ ਦਾ ਮਤਲਬ ਹੈ ਰੰਗ ਰੂਪ, ਚਿਹਨ, ਚਿਹਨ ਦਾ ਮਤਲਬ ਹੈ ਨਿਸ਼ਾਨ, ਨਾ ਜਾਪਤ, ਜਾਪਤ ਦਾ ਮਤਲਬ ਹੈ ਜਾਪਦਾ ਹੀ ਨਹੀਂ ਸੀ, ਦਿਸਦਾ ਹੀ ਨਹੀਂ ਸੀ। ਜਿਸ ਵੇਲੇ ਸੰਸਾਰ ਤੇ ਕੁਝ ਵੀ ਨਹੀਂ ਸੀ ਦਿਸ ਰਿਹਾ, ਤਬ ਹਰਖ ਸੋਗ ਕਹੋ ਕਿਸੇ ਵਿਆਪਤ, ਉਸ ਵੇਲੇ ਨਾ ਤਾਂ ਕੋਈ ਖੁਸ਼ੀ ਵਾਲਾ ਕਨਸੈਪਟ ਸੀ ਨਾ ਗਮੀ ਵਾਲਾ। ਇਹ ਸਾਰਾ ਕੁਝ ਵੀ ਬਾਅਦ ਵਿੱਚ ਹੀ ਚੱਲੇ ਹੈ। ਜਿਵੇਂ ਜਿਵੇਂ ਮਨੁੱਖ ਸੰਸਾਰ ਦੇ ਝਮੇਲੇ ਵਿੱਚ ਜ਼ਿਆਦਾ ਖਚਤ ਹੁੰਦਾ ਜਾਂਦਾ ਹੈ, ਉਵੇਂ ਉਵੇਂ ਇਹਨੂੰ ਦੁੱਖ ਤੇ ਸੁੱਖ ਇਹ ਵੀ ਜ਼ਿਆਦਾ ਇਹਦੇ ਉੱਪਰ ਹਾਵੀ ਹੁੰਦੇ ਜਾਂਦੇ ਨੇ। ਦੁੱਖ ਵੀ ਜ਼ਿਆਦਾ ਆਉਣਗੇ, ਸੁੱਖਾਂ ਦੀ ਭਾਲ ਵਿੱਚ ਭੱਜੇਗਾ। ਕਹਿਣ ਲੱਗੇ ਹਰਖ ਸੋਗ ਕੋ ਕਿਸੇ ਵਿਆਪਤ, ਉਸ ਵੇਲੇ ਨਾ ਖੁਸ਼ੀ ਸੀ ਨਾ ਗਮੀ ਸੀ। ਵਿਆਪਤ ਦਾ ਮਤਲਬ ਹੈ ਕਿਸੇ ਤੇ ਵਿਆਪਣਾ, ਕਿਸੇ ਤੇ ਵਰਤਣਾ, ਕਿਸੇ ਤੇ ਕੋਈ ਖੁਸ਼ੀ ਗਮੀ ਦਾ ਸਮਾਂ ਨਹੀਂ ਸੀ ਵਰਤ ਰਿਹਾ। ਅਗਲਾ ਬਚਨ ਕਹਿਣ ਲੱਗੇ, ਜਬ ਆਪਣ ਆਪ ਆਪ ਪਾਰ ਬ੍ਰਹਮ, ਤਬ ਮੋਹ ਕਹਾ ਕਿਸ ਹੋਵਤ ਭਰਮ। ਜਿਸ ਵੇਲੇ ਕੇਵਲ ਤੇ ਕੇਵਲ ਆਪ ਪਰਮਾਤਮਾ ਹੀ ਮੌਜੂਦ ਸੀ, ਹੋਰ ਕੁਝ ਵੀ ਨਹੀਂ ਸੀ। ਜਬ ਆਪਣ ਆਪ ਆਪ ਪਾਰ ਬ੍ਰਹਮ, ਜਦੋਂ ਆਪ ਹੀ ਪਰਮਾਤਮਾ ਮੌਜੂਦ ਸੀ, ਤਬ ਕਹਿਣ ਲੱਗੇ ਤਬ ਮੋਹ ਕਹਾ ਕਿਸ ਹੋਵਤ ਭਰਮ। ਉਸ ਵੇਲੇ ਨਾ ਤਾਂ ਕੋਈ ਮੋਹ ਸੀ, ਇਹ ਮੋਹ ਦਾ ਕਨਸੈਪਟ ਵੀ ਨਹੀਂ ਸੀ, ਨਾ ਭਰਮ ਭੁਲੇਖਾ ਕਿਸੇ ਨੂੰ ਸੀ। ਇਹ ਵੀ ਕੋਈ ਭਰਮ ਭੁਲੇਖਾ ਵੀ ਉਸ ਤੋਂ ਬਾਅਦ ਹੀ ਸ਼ੁਰੂ ਹੁੰਦੇ ਨੇ ਜਦੋਂ ਜੀਵ ਆਉਂਦੇ ਨੇ। ਉਹ ਮੋਹ ਪ੍ਰੇਮ ਦੇ ਵਿੱਚ ਜਾਂ ਦੁਨਿਆਵੀ ਜਿੰਨੀ ਮੋਹ ਮਾਇਆ ਦੇ ਵਿੱਚ ਖਚਤ ਹੁੰਦੇ ਨੇ, ਉਨਾ ਜ਼ਿਆਦਾ ਭਰਮ ਭੁਲੇਖਿਆਂ ਵਿੱਚ ਪੈਂਦੇ ਜਾਂਦੇ ਨੇ। ਅਗਲੇ ਬਚਨ, ਅਖੀਰਲੇ ਬਚਨ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਆਪਣ ਖੇਲ ਆਪ ਵਰਤੀਜਾ, ਨਾਨਕ ਕਰਨੈ ਹਾਰ ਨਾ ਦੂਜਾ। ਕਹਿਣ ਲੱਗੇ ਸਤਿਗੁਰ ਪਾਤਸ਼ਾਹ ਜੀ, ਉਹ ਅਕਾਲ ਪੁਰਖ ਵਾਹਿਗੁਰੂ ਕੁਦਰਤ ਰੂਪ ਹੋ ਕੇ ਉਸਨੇ ਐਸੀ ਕਲਾ ਵਰਤਾਈ, ਆਪਣ ਖੇਲ ਆਪ ਵਰਤੀਜਾ, ਉਹਨੇ ਜਗਤ ਰੂਪੀ ਖੇਡ ਨੂੰ ਆਪ ਹੀ ਬਣਾਇਆ। ਫਿਰ ਉਹਨੇ ਆਪ ਹੀ ਇਹ ਕਲਾ ਨੂੰ ਵਰਤਾਇਆ। ਕੌਣ ਬਣਾ ਸਕਦਾ? ਕੇਵਲ ਪਰਮਾਤਮਾ ਕੁਦਰਤ ਰੂਪ ਹੋ ਕੇ ਬਣਾਇਆ। ਆਪਣ ਖੇਲ ਆਪ ਵਰਤੀਜਾ, ਉਹਨੇ ਆਪਣੀ ਇਹ ਖੇਡ ਬਣਾਈ ਹੈ। ਖੇਡ ਹੀ, ਚਲੋ ਆਪਾਂ ਸੀਰੀਅਸ ਲੈ ਜਾਂਦੇ ਹਾਂ, ਹੈ ਜਗਤ ਦੀ ਇੱਕ ਖੇਡ। ਕੋਈ ਮਨੁੱਖ ਪੁੱਛਦਾ, ਕਹਿਣ ਲੱਗਿਆ ਜੀ ਕੋਈ ਮਨੁੱਖ ਜਨਮ ਲੈਂਦਾ, ਜੀਵਨ ਭੋਗਦਾ, ਮਰ ਜਾਂਦਾ, ਦੁੱਖ ਸੁੱਖ ਹੰਢਾਉਂਦਾ, ਬੜਾ ਕੁਝ ਆਪਣੇ ਜੀਵਨ 'ਚ ਵੇਖਦਾ। ਇਹ ਰੱਬ ਬੰਦੇ ਨੂੰ ਥੱਲੇ ਧਰਤੀ ਤੇ ਜਨਮ ਦੇ ਕੇ ਇਹਨਾਂ ਚੀਜ਼ਾਂ ਨੂੰ ਵਿੱਚ ਦੀ ਟਪਾ ਕੇ ਵਾਪਸ ਮੰਗਾ ਲੈਂਦਾ, ਇਹਦਾ ਫਾਇਦਾ ਕੀ ਹੋਇਆ? ਇਹਦੇ ਵਿੱਚੋਂ ਨਿਕਲੂ ਕੀ? ਚੇਤੇ ਰੱਖਣਾ, ਬੱਚੇ ਖੇਡ ਖੇਡਦੇ ਨੇ ਨਾ, ਬੱਚੇ ਆਪਣੇ ਮਨ ਦੀ ਸੰਤੁਸ਼ਟੀ ਦੇ ਵਾਸਤੇ ਖੇਡ ਖੇਡਦੇ ਨੇ, ਇੱਕ ਜਗ੍ਹਾ ਤੋਂ ਮਿੱਟੀ ਨੂੰ ਚੱਕਦੇ ਨੇ, ਦੂਜੀ ਜਗ੍ਹਾ ਰੱਖਦੇ ਨੇ, ਦੂਜੀ ਜਗ੍ਹਾ ਤੋਂ ਚੱਕਦੇ ਨੇ, ਤੀਜੀ ਜਗ੍ਹਾ ਰੱਖਦੇ ਨੇ। ਉਹ ਲੱਗੇ ਰਹਿੰਦੇ ਨੇ, ਕੋਈ ਢੋਆ ਢਵਾਈ ਜਾਂ ਕਿਵੇਂ ਜਾਂ ਕਿਸੇ ਵੀ ਖੇਡ ਨੂੰ ਖੇਡਦੇ ਨੇ। ਚੇਤੇ ਰੱਖਣਾ, ਉਹਦੇ ਚੋਂ ਨਿਕਲਣਾ ਉਹਦੇ ਚੋਂ ਵੀ ਕੁਝ ਨਹੀਂ ਹੁੰਦਾ। ਜਿਵੇਂ ਇੱਕ ਬੱਚਾ ਆਪਣੇ ਮਨ ਦੀ ਮੌਜ ਦੇ ਵਿੱਚ ਖੇਡ ਨੂੰ ਖੇਡਦਾ, ਭਾਵੇਂ ਕੁਝ ਉਹਦੇ ਚੋਂ ਨਿਕਲੇ ਭਾਵੇਂ ਨਾ, ਉਹ ਪਰਮਾਤਮਾ ਵੀ ਇਸ ਜਗਤ ਦੀ ਖੇਡ ਨੂੰ ਖੇਡ ਰਿਹਾ। ਇਹਦੇ ਵਿੱਚੋਂ ਕੀ ਨਿਕਲਣਾ ਕੀ ਨਹੀਂ, ਇਹ ਤਾਂ ਪਰਮਾਤਮਾ ਹੀ ਜਾਣੇ, ਆਪਾਂ ਨਹੀਂ ਜਾਣ ਸਕਦੇ। ਆਪਣ ਖੇਲ ਆਪ ਵਰਤੀਜਾ। ਚੇਤੇ ਰੱਖਣਾ, ਇਹ ਜਗਤ ਨੂੰ ਇੱਕ ਖੇਡ ਤਮਾਸ਼ਾ ਕਿਹਾ। ਬਾਣੀ ਦੇ ਵਿੱਚ ਕਿਤੇ ਵੀ ਇਸ ਚੀਜ਼ ਨੂੰ ਇੰਨਾ ਸੀਰੀਅਸ ਨਹੀਂ। ਇੱਕ ਖੇਡ ਹੁੰਦੀ ਹੈ, ਖੇਡ ਨੂੰ ਕਦੇ ਵੀ ਸੀਰੀਅਸ ਨਹੀਂ, ਖੇਡ ਮਨ ਪਰਚਾਵੇ ਵਾਸਤੇ ਖੇਡੀ ਜਾਂਦੀ ਹੈ। ਤੇ ਸੰਸਾਰ ਇਹ ਵੀ ਇੱਕ ਖੇਡ ਹੈ ਪਰਮਾਤਮਾ ਦੀ। ਆਪਣ ਖੇਲ ਆਪ ਵਰਤੀਜਾ, ਉਹ ਪਰਮਾਤਮਾ ਨੇ ਇਸ ਖੇਡ ਨੂੰ ਰਚਿਆ। ਤੇ ਨਾਲ ਹੀ ਅਗਲਾ ਬਚਨ ਕਹਿਣ ਲੱਗੇ, ਨਾਨਕ ਕਰਨੈ ਹਾਰ ਨਾ ਦੂਜਾ। ਉਸ ਪਰਮਾਤਮਾ ਤੋਂ ਬਿਨਾਂ, ਉਸ ਤੋਂ ਬਿਨਾਂ ਇਸ ਖੇਡ ਨੂੰ ਬਣਾਉਣ ਵਾਲਾ, ਖੇਡਣ ਵਾਲਾ ਦੂਸਰਾ ਹੋਰ ਕੋਈ ਨਹੀਂ। ਇਹ ਦੂਜਾ ਤਾਂ ਕਿਹਾ ਗਿਆ ਹੈ, ਕਈ ਵਾਰੀ ਆਪਾਂ ਸੋਚਦੇ ਹਾਂ ਵੀ ਖਰੇ ਅਸੀਂ ਆਪਦੇ ਘਰ ਨੂੰ ਚਲਾ ਰਹੇ ਹਾਂ, ਅਸੀਂ ਪਿੰਡ ਨੂੰ ਚਲਾ ਰਹੇ ਹਾਂ। ਹੁਣ ਕੋਈ ਲੀਡਰ ਬਣ ਗਿਆ, ਉਹ ਸੋਚੇਗਾ ਮੈਂ ਦੇਸ਼ ਨੂੰ ਚਲਾ ਰਿਹਾ। ਕੱਲ੍ਹ ਜਿਹੜੇ ਲੀਡਰ ਬਣੇ ਨੇ ਉਹ ਸੋਚਦੇ ਹੋਣਗੇ ਵੀ ਅਸੀਂ ਦੇਸ਼ ਨੂੰ ਚਲਾਉਣਾ। ਚੇਤੇ ਰੱਖਣਾ, ਕੋਈ ਕਿਸੇ ਨੂੰ ਨਹੀਂ ਚਲਾ ਸਕਦਾ, ਚਲਾਉਣ ਵਾਲਾ ਕੇਵਲ ਤੇ ਕੇਵਲ ਪਰਮਾਤਮਾ ਹੈ। ਅਸੀਂ ਸਾਰੇ ਕਠਪੁਤਲੀਆਂ ਦੀ ਤਰ੍ਹਾਂ ਉਹਦੀ ਖੇਡ ਦੇ ਵਿੱਚ ਸ਼ਾਮਲ ਹਾਂ। ਜਿਵੇਂ ਉਹ ਖਿਡਾ ਰਿਹਾ, ਕਾਠ ਕੀ ਪੁੱਤਰੀ ਕਹਾ ਕਰੇ ਬਪੁਰੀ ਖਿਲਾਵਣ ਹਾਰੋ ਜਾਣੈ। ਕਾਠ ਕੀ ਪੁੱਤਰੀ, ਜਿਵੇਂ ਇੱਕ ਲੱਕੜ ਦੀ ਹੁੰਦੇ ਨੇ ਉਹ ਗੁੱਡੇ ਗੁੱਡੀਆਂ, ਜਿਵੇਂ ਹੁਣ ਚਲੋ ਪਲਾਸਟਿਕ ਦੀਆਂ ਆ ਗਈਆਂ, ਪਹਿਲਾਂ ਲੱਕੜ ਦੇ ਹੁੰਦੇ ਸੀ, ਲੱਕੜ ਦੀਆਂ ਖੇਡਾਂ। ਉਹਨਾਂ ਖੇਡਾਂ ਨੂੰ ਕੀ ਪਤਾ ਵੀ ਸਾਡੇ ਨਾਲ ਕੀ ਖੇਡਿਆ ਜਾ ਰਿਹਾ ਹੈ। ਉਹ ਤੇ ਖਿਡਾਉਣ ਵਾਲਾ ਬੱਚਾ ਹੀ ਸਮਝ ਸਕਦਾ ਹੈ ਵੀ ਕਿਹੜੀ ਖੇਡ ਨਾਲ ਕਿਵੇਂ ਖੇਡਣਾ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਕਹਿਣ ਲੱਗੇ ਇੱਕ ਮਿੱਟੀ ਹੁੰਦੀ ਹੈ, ਘੁਮਿਆਰ ਕੀ ਕਰਦਾ, ਮਿੱਟੀ ਦੇ ਤਰ੍ਹਾਂ ਤਰ੍ਹਾਂ ਦੇ ਬਰਤਨ ਬਣਾਉਂਦਾ। ਮਿੱਟੀ ਦੀ ਆਪਦੀ ਮਰਜ਼ੀ ਕੋਈ ਨਹੀਂ, ਘੁਮਿਆਰ ਦੀ ਮਰਜ਼ੀ ਉਸ ਮਿੱਟੀ ਦੇ ਨਾਲ ਘੜਾ ਬਣਾਵੇ, ਉਸ ਮਿੱਟੀ ਦੇ ਨਾਲ ਕੋਈ ਦੌਰਾ ਬਣਾ ਦੇਵੇ, ਉਸ ਮਿੱਟੀ ਨਾਲ ਕੋਈ ਚੱਪਣ ਬਣਾ ਦੇਵੇ, ਕੋਈ ਹੋਰ ਤਰ੍ਹਾਂ ਦਾ ਬਰਤਨ ਬਣਾ ਦੇਵੇ, ਇਹ ਘੁਮਿਆਰ ਦੀ ਮਰਜ਼ੀ। ਇਸੇ ਤਰ੍ਹਾਂ ਇਹਨਾਂ ਜੀਵਾਂ ਦੀ ਆਪਦੀ ਮਰਜ਼ੀ ਕੁਝ ਨਹੀਂ, ਉਹ ਪਰਮਾਤਮਾ ਜਿਵੇਂ ਆਪਣੇ ਜੀਵਾਂ ਨੂੰ ਚਲਾਉਣਾ ਚਾਹਵੇ। ਨਾਨਕ ਕਰਨੇ ਹਾਰ ਨਾ ਦੂਜਾ, ਉਹਦੇ ਤੋਂ ਬਿਨਾਂ ਕਰਨ ਕਰਾਉਣ ਹਾਰ ਦੂਸਰਾ ਹੋਰ ਕੋਈ ਨਹੀਂ, ਕੇਵਲ ਤੇ ਕੇਵਲ ਇੱਕ ਪਰਮਾਤਮਾ।